ਆਓ ਪੜ੍ਹਦੇ ਹਾਂ ਅਕਬਰ ਤੇ ਬੀਰਬਲ ਦੀ ਕਹਾਣੀ: ਸਭ ਤੋਂ ਵੱਡੀ ਚੀਜ਼। ਇੱਕ ਦਿਨ ਬੀਰਬਲ ਦਰਬਾਰ ਵਿੱਚ ਹਾਜ਼ਰ ਨਹੀਂ ਸੀ। ਅਜਿਹੀ ਸਥਿਤੀ ਵਿੱਚ ਬੀਰਬਲ ਤੋਂ ਈਰਖਾ ਕਰਨ ਵਾਲੇ ਸਾਰੇ ਬੀਰਬਲ ਵਿਰੁੱਧ ਅਕਬਰ ਦੇ ਕੰਨ ਭਰ ਰਹੇ ਸਨ। ਅਕਸਰ ਇਸ ਤਰ੍ਹਾਂ ਹੁੰਦਾ ਸੀ, ਜਦੋਂ ਕਦੇ ਬੀਰਬਲ ਦਰਬਾਰ ਵਿੱਚ ਹਾਜ਼ਰ ਨਹੀਂ ਹੁੰਦਾ ਸੀ ਤਾਂ ਉਦੋਂ ਹੀ ਦਰਬਾਰੀਆਂ ਨੂੰ ਮੌਕਾ ਮਿਲਦਾ। ਅੱਜ ਵੀ ਅਜਿਹਾ ਹੀ ਮੌਕਾ ਸੀ ਸੀ ਕਿ ਬਾਦਸ਼ਾਹ ਦੇ ਭੇਜਣ ਮੁੱਲ ਦੇ ਪਿਆਜ਼ ਦੀ ਹਮਾਇਤ ਕਰਨ ਵਾਲੇ ਕੁਝ ਮੈਂਬਰਾਂ ਨੇ ਕਿਹਾ, "ਜਹਾਂਪਨਾਹ, ਤੁਸੀਂ ਸੱਚਮੁੱਚ ਹੀ ਬੀਰਬਲ ਦੀ ਲੋੜ ਤੋਂ ਵੱਧ ਕਦਰ ਕਰਦੇ ਹੋ। ਅਸੀਂ ਉਸ ਨੂੰ ਲੋਕਾਂ ਨਾਲੋਂ ਵੱਧ ਪਿਆਰ ਕਰਦੇ ਹਾਂ। ਤੁਸੀਂ ਉਹਨਾਂ ਨੂੰ ਬਹੁਤ ਸਿਰ ਦਿੱਤਾ ਹੈ, ਜਦੋਂ ਕਿ ਅਸੀਂ ਵੀ ਉਹ ਕਰ ਸਕਦੇ ਹਾਂ ਜੋ ਉਹ ਕਰਦਾ ਹਨ। ਪਰ ਤੁਸੀਂ ਸਾਨੂੰ ਮੌਕਾ ਵੀ ਨਹੀਂ ਦਿੰਦੇ।" ਬਾਦਸ਼ਾਹ ਨੂੰ ਬੀਰਬਲ ਦੀ ਇਹ ਬੁਰਿਆਈ ਪਸੰਦ ਨਹੀਂ ਸੀ। ਇਸ ਲਈ ਉਸ ਨੇ ਚਾਰਾਂ ਦੀ ਪਰਖ ਕੀਤੀ ਤੇ ਦੇਖਿਆ ਕਿ ਬੀਰਬਲ ਅੱਜ ਇੱਥੇ ਨਹੀਂ ਹੈ ਤਾਂ ਮੈਨੂੰ ਆਪਣੇ ਇੱਕ ਸਵਾਲ ਦਾ ਜਵਾਬ ਚਾਹੀਦਾ ਹੈ। ਜੇਕਰ ਤੁਸੀਂ ਮੇਰੇ ਸਵਾਲ ਦਾ ਜਵਾਬ ਨਾ ਦਿੱਤਾ ਤਾਂ ਮੈਂ ਤੁਹਾਨੂੰ ਚਾਰਾਂ ਨੂੰ ਫਾਂਸੀ ਦੇ ਦਿਆਂਗਾ। ਰਾਜੇ ਦੀ ਗੱਲ ਸੁਣ ਕੇ ਸਾਰੇ ਡਰ ਗਏ। ਉਹਨਾਂ ਵਿੱਚੋਂ ਇੱਕ ਹਿੰਮਤ ਕਰਕੇ ਕਿਹਾ, "ਸਵਾਲ ਦੱਸੋ ਬਾਦਸ਼ਾਹ, ਦੁਨੀਆ ਵਿੱਚ ਸਭ ਤੋਂ ਵੱਡੀ ਚੀਜ਼ ਕੀ ਹੈ? ਤਾਂ ਧਿਆਨ ਨਾਲ ਜਵਾਬ ਦਿਓ, ਨਹੀਂ ਤਾਂ ਨਹੀਂ ਤਾਂ ਮੈਂ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਤੈਨੂੰ ਫਾਂਸੀ ਦਿੱਤੀ ਜਾਵੇਗੀ।" ਬਾਦਸ਼ਾਹ ਅਕਬਰ ਨੇ ਕਿਹਾ, "ਅਜੀਬ ਜਵਾਬ ਬਿਲਕੁਲ ਨਹੀਂ ਚੱਲਣਗੇ। ਜਵਾਬ ਇੱਕ ਹੋਣਾ ਚਾਹੀਦਾ ਹੈ ਤੇ ਇਹ ਬਿਲਕੁਲ ਸਹੀ ਹੈ। ਬਾਦਸ਼ਾਹ ਸਲਾਮਤ, ਸਾਨੂੰ ਕੁਝ ਦਿਨਾਂ ਦਾ ਸਮਾਂ ਦਿੱਤਾ ਜਾਣਾ ਚਾਹੀਦਾ ਹੈ।" ਉਸ ਨੇ ਸਲਾਹ ਨਾਲ ਕਿਹਾ। "ਠੀਕ ਹੈ, ਮੈਂ ਤੁਹਾਨੂੰ ਇੱਕ ਹਫ਼ਤੇ ਦਾ ਸਮਾਂ ਦੇਵਾਂਗਾ।" ਰਾਜੇ ਨੇ ਕਿਹਾ। ਚਾਰੇ ਦਰਬਾਰੀ ਜਾ ਕੇ ਕਚਹਿਰੀ ਤੋਂ ਬਾਹਰ ਆ ਗਏ ਤੇ ਸੋਚਣ ਲੱਗ ਕਿ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਇੱਕ ਦਰਬਾਰੀ ਨੇ ਕਿਹਾ, "ਮੇਰੇ ਵਿਚਾਰ ਵਿੱਚ ਤਾਂ ਅੱਲ੍ਹਾ ਤੋਂ ਵੱਡਾ ਕੋਈ ਨਹੀਂ ਹੈ।" "ਅੱਲ੍ਹਾ ਕੋਈ ਚੀਜ਼ ਨਹੀਂ ਹੈ, ਕੋਈ ਹੋਰ ਜਵਾਬ ਸੋਚੋ।" ਦੂਜੇ ਨੇ ਕਿਹਾ, "ਸਭ ਤੋਂ ਵੱਡੀ ਚੀਜ਼ ਭੁੱਖ ਹੈ ਜੋ ਮਨੁੱਖ ਨੂੰ ਕੁਝ ਵੀ ਕਰਨ ਲਈ ਮਜਬੂਰ ਕਰਦੀ ਹੈ।" ਤੀਜੇ ਨੇ ਕਿਹਾ, "ਨਹੀਂ, ਨਹੀਂ, ਭੁੱਖ ਵੀ ਬਰਦਾਸ਼ਤ ਕੀਤੀ ਜਾ ਸਕਦੀ ਹੈ।" "ਫਿਰ ਸਭ ਤੋਂ ਵੱਡੀ ਗੱਲ ਕੀ ਹੈ?" ਛੇ ਦਿਨ ਬੀਤ ਗਏ ਪਰ ਉਹਨਾਂ ਨੂੰ ਕੋਈ ਜਵਾਬ ਨਾ ਮਿਲਿਆ। ਹਾਰ ਕੇ ਚਾਰੇ ਜਾਣੇ ਬੀਰਬਲ ਕੋਲ ਪਹੁੰਚੇ ਤੇ ਸਾਰੀ ਘਟਨਾ ਉਸ ਨੂੰ ਸੁਣਾਈ ਅਤੇ ਹੱਥ ਜੋੜ ਕੇ ਉਸ ਨੂੰ ਸਵਾਲ ਦਾ ਜਵਾਬ ਦੱਸਣ ਲਈ ਕਿਹਾ। ਬੀਰਬਲ ਨੇ ਮੁਸਕਰਾ ਕੇ ਕਿਹਾ, "ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ, ਪਰ ਮੇਰੀ ਇੱਕ ਸ਼ਰਤ ਹੈ। ਸਾਡੀ ਜਾਨ ਬਚਾਉਣ ਬਚਾਉਣ। ਮੈਨੂੰ ਦੱਸੋ ਕਿ ਤੁਹਾਡੀ ਕੀ ਸ਼ਰਤ ਹੈ? ਕੋਈ ਮੇਰੇ ਹਿੱਕ ਫੜੇਗਾ ਤੇ ਕੋਈ ਮੇਰੀ ਜੁੱਤੀ ਲਵੇਗਾ।" ਬੀਰਬਲ ਨੇ ਆਪਣੀ ਹਾਲਤ ਦੱਸਦਿਆਂ ਕਿਹਾ। ਇਹ ਸੁਣ ਕੇ ਉਹ ਚਾਰੇ ਚੁੱਪ ਹੋ ਗਏ। ਉਸ ਨੂੰ ਲੱਗਾ ਜਿਵੇਂ ਬੀਰਬਲ ਨੇ ਉਸ ਦੀ ਗੱਲ੍ਹ 'ਤੇ ਜ਼ੋਰ ਨਾਲ ਥੱਪੜ ਮਾਰਿਆ। ਪਰ ਉਹ ਕੁਝ ਨਹੀਂ ਬੋਲੇ। ਜੇ ਮੌਤ ਦਾ ਡਰ ਨਾ ਹੁੰਦਾ ਤਾਂ ਉਹ ਬੀਰਬਲ ਨੂੰ ਢੁਕਵਾਂ ਜਵਾਬ ਦਿੰਦੇ, ਪਰ ਇਸ ਸਮੇਂ ਮਜਬੂਰੀ ਸੀ ਇਸ ਲਈ ਉਹ ਝੱਟ ਮੰਨ ਗਏ। ਦੋਵਾਂ ਨੇ ਬੀਰਬਲ ਦਾ ਪਲੰਘ ਆਪਣੇ ਮੋਢਿਆਂ 'ਤੇ ਚੁੱਕ ਲਿਆ ਤੇ ਤੀਜੇ ਨੇ ਆਪਣੇ ਹੱਥਾਂ 'ਤੇ ਚੌਥੇ ਨੇ ਜੁੱਤੀ। ਰਸਤੇ ਵਿੱਚ ਲੋਕ ਉਸ ਨੂੰ ਹੈਰਾਨੀ ਨਾਲ ਦੇਖ ਰਹੇ ਸਨ। ਬਾਦਸ਼ਾਹ ਨੇ ਵੀ ਇਹ ਨਜ਼ਾਰਾ ਦਰਬਾਰ ਵਿੱਚ ਦੇਖਿਆ ਤੇ ਹਜ਼ਾਰਾਂ ਦਰਬਾਰੀਆਂ ਨੇ ਵੀ ਦੇਖਿਆ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਭਾਵੇਂ ਬੀਰਬਲ ਨੇ ਕਿਹਾ, "ਮਹਾਰਾਜ, ਸੰਸਾਰ ਵਿੱਚ ਸਭ ਤੋਂ ਵੱਡੀ ਚੀਜ਼ ਗਰਜ਼ ਹੈ। ਉਹ ਇਹ ਪਾਲਕੀ ਨੂੰ ਆਪਣੇ ਗਰਜ਼ ਨਾਲ ਇੱਥੇ ਲਿਆਏ ਹੈ।" ਬਾਦਸ਼ਾਹ ਮੁਸਕਰਾਉਂਦੇ ਰਹੇ। ਉਹ ਸਿਰ ਝੁਕਾ ਕੇ ਇੱਕ ਪਾਸੇ ਹੋ ਗਏ।